ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਸਰੋਂ ਦਾ ਸਾਗ। ਇਹਦੇ ਲਈ ਇੱਧਰ ਆਪਾਂ ਲਈ ਆ ਪਾਲਕ। ਪਾਲਕ ਆਪਾਂ ਚੰਗੇ ਤਰੀਕੇ ਨਾਲ ਧੋ ਲਈ ਆ, ਸਾਗ ਆਪਣਾ ਘਰ ਦਾ ਹੀ ਆ। ਇੱਧਰ ਆਪਾਂ ਲੈ ਲਏ ਆ ਮੇਥੇ, ਮੇਥੇ ਵੀ ਚੰਗੇ ਤਰੀਕੇ ਨਾਲ ਆਪਾਂ ਧੋ ਲਏ ਆ। ਤੇ ਇੱਧਰ ਆਪਾਂ ਸਾਗ ਲਿਆ। ਸਾਗ ਹਜੇ ਥੋੜੀਆਂ ਥੋੜੀਆਂ ਗੰਦਲਾਂ ਬਣੀਆਂ ਗਈਆਂ, ਉਨੀਆਂ ਜ਼ਿਆਦਾ ਨਹੀਂ ਬਣੀਆਂ ਗਈਆਂ ਕਿਉਂਕਿ ਹਜੇ ਗੇਤਾ ਗਾ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਕੱਟ ਕੇ ਧੋ ਲਿਆ। ਤੇ ਹੁਣ ਆਪਾਂ ਸਾਗ ਨੂੰ ਚੀਰ ਲੈਂਦੇ ਹਾਂ। ਸਾਗ ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਚੁੱਲ੍ਹੇ ਤੇ ਬਣਾਵਾਂਗੇ ਤੇ ਕੁੱਜੇ 'ਚ ਬਣਾਵਾਂਗੇ। ਕੁੱਜੇ 'ਤੇ ਬਣੇ ਸਾਗ ਦੀ ਜਿਹੜਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਗਾ, ਤੇ ਕੁੱਜੇ 'ਚ ਬਣੇ ਸਾਗ 'ਚੋਂ ਜਿਹੜੀ ਮਹਿਕ ਆ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ, ਤੇ ਤੇਜ਼ਾਬ ਕੁੱਜੇ ਦੇ ਸਾਗ ਨਾਲ ਬਿਲਕੁਲ ਵੀ ਨਹੀਂ ਬਣਦਾ ਗਾ। ਤਾਂ ਆਪਾਂ ਸਾਗ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਾਗ ਨੂੰ ਚੀਰ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਇੱਧਰ ਆਪਾਂ ਗੱਟਾ ਵਿਛਾ ਲਿਆ ਇੱਕ, ਉੱਪਰ ਪੋਣਾ ਵਿਛਾ ਲਿਆ ਗਾ, ਤੇ ਦਾਤ ਨੂੰ ਮੈਂ ਚੰਗੇ ਤਰੀਕੇ ਨਾਲ ਧੋ ਲਿਆ ਗਾ। ਤੇ ਸਾਗ ਨੂੰ ਆਪਾਂ ਚੀਰ ਲੈਨੇ ਆਂਗੇ। ਮੈਂ ਮੇਰੇ ਕੋਲ ਟੋਕਾ ਵੀ ਹੈਗਾ, ਪਰ ਜ਼ਿਆਦਾਤਰ ਸਾਗ ਆ ਜਿਹੜਾ ਮੈਂ ਦਾਤ ਨਾਲ ਹੀ ਚੀਰਦੀ ਆ। ਮੈਨੂੰ ਦਾਤ ਨਾਲ ਚੀਰਿਆ ਹੋਇਆ ਸਾਗ ਜ਼ਿਆਦਾ ਪਸੰਦ ਹੈਗਾ, ਕਿਉਂਕਿ ਸਾਗ ਦਾਤ ਨਾਲ ਬਹੁਤ ਜ਼ਿਆਦਾ ਬਰੀਕ ਚੀਰਿਆ ਜਾਂਦਾ ਗਾ। ਤੇ ਬਿਲਕੁਲ ਆਪਾਂ ਪੁਰਾਣੇ ਤਰੀਕੇ ਨਾਲ ਹੀ ਬਣਾਉਂਦੇ ਆਂਗੇ, ਤੇ ਉਸੇ ਸਵਾਦ ਦਾ ਆਪਣਾ ਜਿਹੜਾ ਸਾਗ ਬਣ ਕੇ ਤਿਆਰ ਹੁੰਦਾ ਹੈ। ਇਸੇ ਤਰੀਕੇ ਨਾਲ ਆਪਾਂ ਕੱਟ ਕੇ, ਮਤਲਬ ਕਿ ਚੀਰ ਕੇ ਸਾਗ ਨੂੰ ਤਿਆਰ ਕਰ ਲੈਂਦੇ। ਥੋੜੀ ਥੋੜੀ ਚੀਰਨੀ ਲੈ ਕੇ ਆਪਾਂ ਸਾਗ ਚੀਰ ਲੈਂਦੇ ਆਂਗੇ। ਹਾਂਜੀ, ਪਾਲਕ ਆਪਾਂ ਸਾਰਾ ਚੀਰ ਲਿਆ ਗਾ। ਇਸੇ ਤਰੀਕੇ ਨਾਲ ਆਪਾਂ ਸਾਗ ਤੇ ਮੇਥੇ ਆ ਜਿਹੜੇ ਚੀਰ ਲੈਂਦੇ ਆਂਗੇ। ਹਜੇ ਗੰਦਲਾਂ ਦਾ ਸਾਗ ਤਾਂ ਨਹੀਂ ਬਣਿਆ, ਪੱਤਰੇ ਦਾ ਹੀ ਆ, ਪਰ ਕਹਿੰਦੇ ਹੁੰਦੇ ਆ ਤਾਂ ਅਗੇਤਾ ਜੀ ਚੀਜ਼ ਆ ਜਿਹੜੀ ਚੰਗੀ ਲੱਗਦੀ ਆ। ਹੁਣ ਗਰਮੀ ਵਾਲੀਆਂ ਸਬਜ਼ੀਆਂ ਤੋਂ ਮਨ ਲੱਥ ਗਿਆ, ਇਸ ਲਈ ਹੁਣ ਆਪਾਂ ਨੂੰ ਸਾਗ, ਮੂਲੀਆਂ ਦੀ ਭੁਰਜੀ, ਮੂਲੀਆਂ ਦੀ ਸਬਜ਼ੀ, ਸਰਦੀ ਵਾਲੀਆਂ ਜਾਣੀ ਕਿ ਸਬਜ਼ੀਆਂ ਸਵਾਦ ਲੱਗਦੀਆਂ। ਲਓ ਜੀ, ਸਾਗ ਆਪਾਂ ਸਾਰਾ ਚੀਰ ਲਿਆ ਗਾ। ਤੇ ਸਾਗ ਨੂੰ ਆਪਾਂ ਪਾ ਲੈਂਦੇ ਹਾਂ ਇੱਕ ਬੱਠਲ 'ਚ। ਇਹ ਸਾਗ ਵਾਸਤੇ ਸਪੈਸ਼ਲ ਮੇਰਾ ਲਿਆਂਦਾ ਵਿਆ ਬੱਠਲ, ਸਾਗ ਧੋਣ ਨੂੰ ਤੇ ਚੀਰ ਕੇ ਪਾਉਣ ਨੂੰ। ਸਾਗ ਇਹ 'ਚ ਪਾ ਲੈਂਦੇ ਹਾਂ ਆਪਾਂ।
ਤੇ ਸਾਗ ਨੂੰ ਧਰਨ ਦੀ ਕਰਦੇ ਹਾਂ ਤਿਆਰੀ। ਹਾਂਜੀ, ਆਪਾਂ ਚੁੱਲ੍ਹੇ 'ਚ ਅੱਗ ਆ ਜਿਹੜੀ ਮਚਾ ਲਈ ਹੈ ਤੇ ਆਪਾਂ ਆਪਣਾ ਕੁੱਜਾ ਗਰਮ ਧਰ ਲਿਆ ਗਾ ਤੇ ਕੁੱਜੇ 'ਚ ਆਪਾਂ ਇੱਕ ਕੱਪ ਪਾਣੀ ਦਾ ਪਾ ਲਿਆ, ਇੱਕ ਚਮਚਾ ਆਪਾਂ ਪਾ ਲਿਆ ਗਾ ਨੂਣ ਦਾ ਇੱਥੇ। ਤੇ ਇਹਨੂੰ ਪਾਣੀ ਨੂੰ ਆਪਾਂ ਗਰਮ ਹੋਣ ਦਿੱਤਾ ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ ਕੱਟਿਆ ਹੋਇਆ ਸਾਗ ਆਪਣਾ। ਚੁੱਲ੍ਹੇ 'ਤੇ ਸਾਗ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ ਗਾ, ਇਸ ਲਈ ਆਪਾਂ ਦੇਸੀ ਤਰੀਕੇ ਨਾਲ ਚੁੱਲ੍ਹੇ 'ਤੇ ਹੀ ਬਣਾਵਾਂਗੇ। ਸਾਰਾ ਸਾਗ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਦਾਂਗੇ। ਹਾਂਜੀ, ਸਾਗ ਆਪਣਾ ਰਿੱਝ ਰਿਹਾ ਗਾ ਤੇ ਇੱਧਰ ਆਪਾਂ ਹੁਣ ਇੱਕ ਕੜਛੀ ਲਵਾਂਗੇ ਦਲੇ ਹੋਏ ਮਾਹਾਂ ਦੀ, ਇਹਦਾ ਆਪਾਂ ਆਲਣ ਪਾਵਾਂਗੇ। ਚੰਗੇ ਤਰੀਕੇ ਨਾਲ ਇਹਨਾਂ ਨੂੰ ਮਾਹਾਂ ਨੂੰ ਆਪਾਂ ਦਸ ਕੁ ਮਿੰਟ ਭਿਉਂ ਕੇ ਰੱਖ ਲੈਂਦੇ ਤੇ ਫਿਰ ਧੋ ਕੇ ਤੇ ਫਿਰ ਇਹਦਾ ਆਲਣ ਪਾ ਦਾਂਗੇ ਆਪਾਂ ਸਾਗ 'ਚ। ਇਹਦੇ ਨਾਲ ਸਾਗ ਆ ਜਿਹੜਾ ਟੇਸਟੀ ਬਣੂਗਾ, ਕਿਉਂਕਿ ਹਜੇ ਪੱਤਰੇ ਦਾ ਸਾਗ ਆ, ਗੰਦਲਾਂ ਦਾ ਸਾਗ ਨਹੀਂ ਬਣਿਆ। ਗੰਦਲਾਂ ਦੇ ਸਾਗ ਵਿੱਚ ਤਾਂ ਆਲਣ ਪਾਉਣ ਦੀ ਓਡੀ ਜ਼ਰੂਰਤ ਨਹੀਂ ਹੁੰਦੀਗੀ, ਤੇ ਪਰ ਪੱਤਰੇ ਦੇ ਸਾਗ ਵਿੱਚ ਥੋੜ੍ਹਾ ਜਿਹਾ ਆਲਣ ਪਾਉਣਾ। ਛੋਲੇ ਵੀ ਪਾ ਸਕਦੇ ਹਾਂ ਦਲੇ ਵੇ, ਪਰ ਉਹਦੇ ਨਾਲ ਥੋੜ੍ਹਾ ਜਿਹਾ ਖੁਸ਼ਕ ਸਾਗ ਬਣਦਾ, ਇਹਦੇ ਨਾਲ ਲੇਸਦਾਰ ਜਿਹਾ ਜ਼ਿਆਦਾ ਟੇਸਟੀ ਬਣਦਾ ਗਾ। ਇਸ ਲਈ ਇਹਨਾਂ ਨੂੰ ਆਪਾਂ ਧੋ ਕੇ ਦਲੇ ਹੋਏ ਮਾਹਾਂ ਨੂੰ ਵਿੱਚ ਪਾਵਾਂਗੇ ਸਾਗ ਦੇ। ਹਾਂਜੀ, ਇੱਧਰ ਆਪਾਂ ਹਰੀਆਂ ਮਿਰਚਾਂ ਲੈ ਲਈਆਂ, ਲਸਣ ਲੈ ਲਿਆ ਤੇ ਅਦਰਕ ਲੈ ਲਿਆ। ਇਹਨੂੰ ਆਪਾਂ ਕੱਟ ਕੇ ਤੇ ਪੇਸਟ ਬਣਾ ਕੇ ਇਹਦਾ ਸਾਗ ਦੇ ਵਿੱਚ ਪਾਵਾਂਗੇ ਆਪਾਂ। ਹਰੀਆਂ ਮਿਰਚਾਂ ਮੈਂ ਮੋਟੀਆਂ-ਮੋਟੀਆਂ ਲਈਆਂ, ਕਿਉਂਕਿ ਕੌੜੀਆਂ ਮਿਰਚਾਂ ਬੱਚੇ ਖਾਂਦੇ ਨਹੀਂਗੇ ਤੇ ਹਰੀ ਮਿਰਚ ਬਿਨਾਂ ਜਿਹੜਾ ਸਾਗ ਦਾ ਟੇਸਟ ਆ ਉਹ ਜ਼ਿਆਦਾ ਵਧੀਆ ਨਹੀਂ ਬਣਦਾ ਗਾ। ਹਰੀ ਮਿਰਚ ਸਾਗ 'ਚ ਜ਼ਰੂਰ ਪਾਉਣੀ ਪੈਂਦੀ ਆ, ਇਸ ਲਈ ਮੈਂ ਘੱਟ ਕੌੜੀਆਂ ਮਿਰਚਾਂ ਪਾ ਰਹੀ ਆਂਗੀ। ਤੇ ਇਹਨੂੰ ਹੁਣ ਮੈਂ ਕੱਟ ਕੇ ਤੇ ਗ੍ਰਾਈਂਡ ਕਰ ਲੈਂਦੀ ਆ ਮੋਟਾ-ਮੋਟਾ। ਹਾਂਜੀ, ਇੱਧਰ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਪੇਸਟ ਆ ਤਿਆਰ ਕਰ ਲਿਆ ਗ੍ਰਾਈਂਡ ਕਰਕੇ। ਇਹਨੂੰ ਆਪਾਂ ਰਿੱਝਦੇ ਹੋਏ ਸਾਗ ਦੇ ਵਿੱਚ ਪਾ ਦਿੰਨੇ ਆ।
ਹਾਂਜੀ, ਢਾਈ ਤਿੰਨ ਘੰਟੇ ਹੋ ਗਏ ਸੀ ਆਪਣੇ ਸਾਗ ਨੂੰ ਰਿੱਝਦੇ ਨੂੰ ਤੇ ਸਾਗ ਆਪਾਂ ਲਾਹ ਲਿਆਂਦਾ ਗਾ। ਸਾਗ ਤੁਸੀਂ ਦੇਖੋ ਬਿਲਕੁਲ ਮਲਾਈ ਵਰਗਾ ਬਣ ਗਿਆ, ਕਿਉਂਕਿ ਆਪਾਂ ਨਾਲ ਦੀ ਨਾਲ ਮੱਧਣੀ ਮਾਰੀ ਗਏ ਤੇ ਬਹੁਤ ਸੋਹਣਾ ਘੁੱਟ ਗਿਆ ਸਾਗ ਆਪਣਾ, ਬਹੁਤ ਸੋਹਣੀ ਮਹਿਕ ਆ ਰਹੀ ਹੈ ਇਹਦੇ ਚੋਂ। ਦੇਖੋ ਤੁਸੀਂ, ਹੁਣ ਦੁਬਾਰਾ ਘੋਟਣ ਦੀ ਇਹਨੂੰ ਜ਼ਰੂਰਤ ਨਹੀਂ ਗੀ। ਤੇ ਮਿਕਸੀ 'ਚ ਆਪਾਂ ਸਾਗ ਨਹੀਂ ਘੋਟਦੇ, ਆਪਾਂ ਇਸੇ ਤਰ੍ਹਾਂ ਮੱਧਣੀ ਨਾਲ ਹੀ ਘੋਟਦੇ ਆਂਗੇ। ਦੇਖੋ ਤੁਸੀਂ, ਜਿੰਨਾ ਸਾਗ ਘੁਲਿਆ ਘੁਲਿਆ ਦੇਖਣ 'ਚ ਆਪਾਂ ਨੂੰ ਵਧੀਆ ਲੱਗਦਾ, ਉਨਾ ਹੀ ਸਾਗ ਇਹ ਟੇਸਟੀ ਬਣਿਆ ਹੋਊਗਾ। ਤੇ ਇਹਦੇ 'ਚ ਹੁਣ ਆਪਾਂ ਆਲਣ ਨਹੀਂ ਪਾਉਂਦੇਗੇ, ਕਿਉਂਕਿ ਪਹਿਲਾਂ ਆਪਾਂ ਦਲੇ ਹੋਏ ਮਾਹਾਂ ਦਾ ਆਲਣ ਇਹਦੇ 'ਚ ਪਾ ਦਿੱਤਾ ਗਾ, ਮਾਹਾਂ ਦੀ ਦਾਲ ਦਾ, ਤੇ ਉਹਦੇ ਨਾਲ ਬਹੁਤ ਸੋਹਣਾ ਸਾਗ ਆਪਣਾ ਲੇਸਦਾਰ ਵਧੀਆ ਸਾਗ ਬਣ ਕੇ ਤਿਆਰ ਹੈਗਾ। ਤੇ ਇਹਦੇ 'ਚ ਆਪਾਂ ਆਟਾ ਕੰਡ ਕੇ ਨਹੀਂ ਬਣਾਉਂਦੇਗੇ। ਹੁਣ ਨਾ ਇਹਨੂੰ ਆਪਾਂ ਘੋਟਣਾ, ਇਹਨੂੰ ਆਪਾਂ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਇਹਨੂੰ ਆਪਾਂ ਢੱਕ ਦਿੰਨੇ ਆ ਮੱਧਣੀ ਵਿੱਚੋਂ ਕੱਢ ਕੇ, ਤੇ ਸਾਰੀ ਰਾਤ ਇਸੇ ਕੁੱਜੇ 'ਚ ਇਹ ਸਾਗ ਆ ਜਿਹੜਾ ਪਿਆ ਰਹੂਗਾ। ਹੁਣ ਆਪਾਂ ਇਹ ਸਾਗ ਨਹੀਂ ਖਾਣਾਗਾ, ਸੁਬਾਹ ਇਸ ਸਾਗ ਨੂੰ ਆਪਾਂ ਤੜਕਾ ਲਾਵਾਂਗੇ ਤੇ ਫੇਰ ਇਹ ਸਾਗ ਆਪਾਂ ਖਾਵਾਂਗੇ। ਇਹ ਸਾਗ ਦਾ ਸੁਬਾਹ ਤੱਕ ਇਸੇ ਤਰੀਕੇ ਨਾਲ ਜਦੋਂ ਕੁੱਜੇ 'ਚ ਪਿਆ ਰਹਿੰਦਾ ਨਾ, ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਗਾ ਬੇਹੇ ਹੋਏ ਸਾਗ ਦਾ। ਤਾਜ਼ਾ ਬਣਿਆ ਸਾਗ ਸਾਡੇ ਨਹੀਂ ਖਾਂਦੇ, ਇਸ ਲਈ ਆਪਾਂ ਸੁਬਾਹ ਤੜਕਾ ਲਾ ਕੇ ਇਹਨੂੰ ਖਾਵਾਂਗੇ। ਹਾਂਜੀ, ਸਾਗ ਆਪਾਂ ਰਾਤ ਬਣਾਇਆ ਸੀ, ਰਾਤ ਆਪਾਂ ਨਹੀਂ ਖਾਧਾ ਗਾ, ਕਿਉਂਕਿ ਅਸੀਂ ਹਮੇਸ਼ਾ ਬੇਹਾ ਹੀ ਸਾਗ ਨੂੰ ਤੜਕਾ ਲਾਉਂਦੇ ਹਾਂ, ਉਹ ਜ਼ਿਆਦਾ ਟੇਸਟੀ ਬਣਦਾ। ਰਾਤ ਨੂੰ ਬਣਾ ਕੇ ਰੱਖ ਦੇਈਦਾ, ਸੁਬਾਹ ਤੜਕਾ ਲਾਈਦਾ ਤਾਂ ਜ਼ਿਆਦਾ ਟੇਸਟੀ ਬਣਦਾ। ਕੁੱਜੇ 'ਚ ਪਿਆ ਪਿਆ ਨਾ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਇੱਕ ਇਸ ਤਰ੍ਹਾਂ ਬਣਾ ਕੇ ਰਾਤ ਨੂੰ ਰੱਖ ਦਿਓ ਕੁੱਜੇ 'ਚ, ਤੇ ਜੇ ਆਪਾਂ ਸਵੇਰੇ ਖਾਈਏ ਸਾਗ ਨਾਲ ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ ਗਾ। ਸਾਗ ਆਪਣਾ ਬਹੁਤ ਸੋਹਣਾ ਰਾਤ ਬਣਿਆ ਸੀ, ਦੇਖੋ ਤੁਸੀਂ ਕਿੱਡਾ ਸੋਹਣਾ ਘੁਲਿਆ ਗਾ। ਇਹ ਮੱਧਣੀ ਨਾਲ ਨਾਲ ਦੀ ਨਾਲ ਉੱਥੇ ਆਪਾਂ ਘੋਟੀ ਗਏ ਤੇ ਵਧੀਆ ਤਿਆਰ ਹੋ ਗਿਆ ਸਾਗ। ਤੇ ਹੁਣ ਇਹਨੂੰ ਆਪਾਂ ਲਾਉਂਦੇ ਹਾਂ ਤੜਕਾ। ਤੜਕਾ ਲਾਉਣ ਲਈ ਇੱਧਰ ਆਪਾਂ ਲਸਣ ਤੇ ਅਦਰਕ ਆ ਜਿਹੜਾ ਕੱਟ ਕੇ ਤਿਆਰ ਕਰ ਲਿਆ ਗਾ। ਇੱਧਰ ਟਮਾਟਰ, ਹਰੀ ਮਿਰਚ ਤੇ ਪਿਆਜ਼ ਆ ਜਿਹੜਾ ਕੱਟ ਲਿਆ ਗਾ। ਆਪਾਂ ਸਾਰੀਆਂ ਚੀਜ਼ਾਂ ਆਪਾਂ ਵਿੱਚ ਵੀ ਪਾਈਆਂ ਸੀ, ਅਦਰਕ, ਲਸਣ ਤੇ ਹਰੀ ਮਿਰਚ, ਤੇ ਥੋੜ੍ਹਾ ਜਿਹਾ ਆਪਾਂ ਹੁਣ ਵੀ ਕੱਟਿਆ ਗਾ ਤੜਕਾ ਲਾਉਣ ਲਈ। ਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਗਾ ਸਾਗ। ਇੱਧਰ ਆਪਾਂ ਫਰਾਈ ਪੈਨ ਗਰਮ ਧਰ ਲਿਆ ਜੀ। ਫਰਾਈ ਪੈਨ 'ਚ ਆਪਾਂ ਪਾਇਆ ਇੱਕ ਕੜਛੀ ਦੇਸੀ ਘਿਓ। ਤੁਸੀਂ ਤੇਲ, ਰਿਫਾਇੰਡ ਘਿਓ ਕਿਸੇ ਵੀ ਚੀਜ਼ 'ਚ ਤੜਕਾ ਲਾ ਸਕਦੇ ਹੋਗੇ। ਮੈਂ ਹਮੇਸ਼ਾ ਦੇਸੀ ਘਿਓ 'ਚ ਹੀ ਸਾਗ ਨੂੰ ਤੜਕਾ ਲਾਉਂਦੀ ਆਂਗੀ। ਤੇ ਘਿਓ ਆਪਣਾ ਗਰਮ ਹੋ ਰਿਹਾ ਗਾ। ਹਾਂਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਲਸਣ ਤੇ ਅਦਰਕ ਪਾ ਦਾਂਗੇ। ਗੈਸ ਦਾ ਫਲੇਮ ਆ ਜਿਹੜਾ ਆਪਾਂ ਲੋ ਕਰ ਲਾਂਗੇ।
ਲਓ ਜੀ, ਲਸਣ ਤੇ ਅਦਰਕ ਆਪਣਾ ਜਿਹੜਾ ਭੁੱਜ ਗਿਆ ਤੇ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਪਿਆਜ਼, ਹਰੀ ਮਿਰਚ ਤੇ ਟਮਾਟਰ। ਹਾਂਜੀ, ਹੁਣ ਆਪਾਂ ਆਪਣੇ ਤੜਕੇ ਨੂੰ ਬਰਾਊਨ ਹੋਣ ਤੱਕ ਭੁੰਨ ਲਾਂਗੇ। ਤੁਸੀਂ ਇਸ ਤਰ੍ਹਾਂ ਕੁੱਜੇ 'ਚ ਗੈਸ ਤੇ ਵੀ ਸਾਗ ਬਣਾ ਸਕਦੇ ਹੋ, ਸਿਰਫ ਉਹਨੂੰ ਇੱਕ ਮੋਟਾ ਲਿਓ ਲਾਉਣ ਦੀ ਜ਼ਰੂਰਤ ਹੁੰਦੀ ਹੈ ਕੁੱਜੇ ਨੂੰ। ਤੇ ਕੁੱਜੇ ਦੇ ਥੱਲੇ ਆਪਾਂ ਮਿੱਟੀ ਦਾ ਚੰਗੀ ਤਰੀਕੇ ਨਾਲ ਲਿਓ ਲਾ ਕੇ ਤੇ ਫਿਰ ਜਦੋਂ ਸੁੱਕ ਜਾਵੇ ਤੇ ਫਿਰ ਉਹਦੇ ਤੇ ਨਿਰੇ ਸੀਮੈਂਟ ਦਾ ਪੋਚਾ ਲਾ ਦਈਏ, ਫਿਰ ਉਹ ਕੁੱਜਾ ਚੰਗੇ ਤਰੀਕੇ ਨਾਲ ਪੱਕ ਜਾਂਦਾ ਗਾ, ਨਾ ਤਾਂ ਉਹ ਕੁੱਜਾ ਪਾਟਦਾ ਗਾ ਜਿੰਨੀ ਮਰਜ਼ੀ ਤੇਜ਼ ਅੱਗ ਤੇ ਧਰ ਲਓ, ਤੇ ਨਾ ਹੀ ਉਹਦੇ 'ਚ ਸਾਗ ਆ ਜਿਹੜਾ ਥੱਲੇ ਲੱਗੂਗਾ ਆਪਣਾ। ਫਿਰ ਭਾਵੇਂ ਆਪਾਂ ਉਹ ਸਾਗ ਨੂੰ ਗੈਸ ਤੇ ਬਣਾ ਲਈਏ ਤੇ ਭਾਵੇਂ ਆਪਾਂ ਉਹਨੂੰ ਚੁੱਲ੍ਹੇ ਤੇ ਰਿੰਨ ਲਈਏ, ਸਾਗ ਟੇਸਟੀ ਹੀ ਬਣੂਗਾ। ਤੇ ਨਾ ਹੀ ਇਸ ਤਰੀਕੇ ਨਾਲ ਕੁੱਜੇ 'ਚ ਬਣੇ ਸਾਗ ਨਾਲ ਤੇਜ਼ਾਬ ਬਣਦਾ ਗਾ। ਥੋੜਾ ਜਿਹਾ ਬਸ ਜੀ ਆਪਾਂ ਤੜਕੇ ਨੂੰ ਹੋਰ ਭੁੰਨਾਂਗੇ। ਤੇ ਇਹਦੇ 'ਚ ਆਪਾਂ ਥੋੜਾ ਜਿਹਾ ਪਾਵਾਂਗੇ, ਅੱਧਾ ਕੁ ਚਮਚ ਪਾਵਾਂਗੇ ਲੂਣ ਦਾ। ਲਾਲ ਮਿਰਚ ਆਪਾਂ ਨਹੀਂ ਪਾਉਂਦੇ ਕਿਉਂਕਿ ਆਪਾਂ ਰਿੱਝਦੇ ਸਾਗ 'ਚ ਵੀ ਹਰੀਆਂ ਮਿਰਚਾਂ ਪਾਈਆਂ ਸੀ ਤੇ ਤੜਕੇ 'ਚ ਵੀ ਹਰੀਆਂ ਮਿਰਚਾਂ ਪਾ ਲਈਆਂ ਆਪਾਂ, ਇਸ ਲਈ ਲਾਲ ਮਿਰਚ ਨੂੰ ਆਪਾਂ ਸਕਿਪ ਕੀਤਾ। ਤੁਸੀਂ ਪਾਉਣੀ ਚਾਹੋ ਤਾਂ ਪਾ ਸਕਦੇ ਆ। ਜ਼ਿਆਦਾ ਮਿਰਚਾਂ ਵਾਲਾ ਸਾਗ ਬੱਚੇ ਨਹੀਂ ਖਾਂਦੇਗੇ। ਹਾਂਜੀ, ਤੜਕਾ ਆਪਣਾ ਜਿਹੜਾ ਭੁੱਜ ਗਿਆ, ਇਹ ਤੋਂ ਜ਼ਿਆਦਾ ਆਪਾਂ ਨਹੀਂ ਭੁੰਨਾਂਗੇ। ਹੁਣ ਇਹਦੇ 'ਚ ਪਾਵਾਂਗੇ ਸਾਗ। ਲਓ ਜੀ, ਸਾਗ ਆਪਣਾ ਬਿਲਕੁਲ ਤਿਆਰ ਆ ਤੇ ਹੁਣ ਇਹਨੂੰ ਆਪਾਂ ਵਰਤਾਉਂਦੇ ਆ। ਅਸੀਂ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।